ਜੋ ਮੇਰਾ ਹੱਕ ਬਣਦਾ ਮੈਨੂੰ ਦਿੱਤਵਾ ਦਵਾਇਆ ਜਾਵੇ, ਸ਼ੀਟਾਂ ਦੇਖੀਆਂ ਜਾਣ, ਕੈਲਕੂਲੇਟ ਕਰਿਆ ਜਾਵੇ ਸਾਰਾ ਪੈਸਾ, ਜੋ ਉਹਨਾਂ ਦਾ ਹੱਕ ਹੈ ਉਹਨਾਂ ਕੋਲ ਰਹਿਣ ਦਿੱਤਾ ਜਾਵੇ। ਅਤੇ ਜੋ ਮੈਂ ਇਹਨਾਂ ਜਦੋਂ ਇਹਨਾਂ ਨਾਲ ਕੰਮ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀਆਂ ਐਗਰੀਮੈਂਟ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕਿਆ ਅਤੇ ਮੈਂ ਅੱਗੇ ਕਿਸੇ ਹੋਰ ਡਿਸਟਰੀਬਿਊਟਰ ਨਾਲ, ਕੋਈ ਵਧੀਆ ਡਿਸਟਰੀਬਿਊਟਰ ਲੱਭ ਕੇ ਉਹਦੇ ਨਾਲ ਕੰਮ ਕਰਾਂ। ਪੱਕਾ ਹੀ ਕਰ ਲੂੰਗਾ, ਇੱਕ ਬੁੱਕ ਤਾਂ ਰਿਲੀਜ਼ ਕਰਾਉਣੀ ਓ ਕਰਾਉਣੀ ਹੈ, ਜਿਹਦੇ ਵਿੱਚ ਇਹ ਲਿਖਿਆ ਜਾਊਗਾ ਵੀ ਠੱਗੀਆਂ ਕਿਵੇਂ ਹੁੰਦੀਆਂ ਨੇ punjabi industry ਦੇ ਵਿੱਚ।
kaka ਜੀ ਸਾਡੇ ਨਾਲ ਮੌਜੂਦ ਨੇ, ਅਸੀਂ kaka ਜੀ ਦੇ ਨਾਲ ਗੱਲਬਾਤ ਕਰਾਂਗੇ। kaka ਜੀ, ਕਿਵੇਂ ਦਾ ਜਿਹੜਾ ਇੰਡਸਟਰੀ ਦਾ ਮਾਹੌਲ ਆ, ਕੀ ਲੱਗਦਾ ਗਾ, ਆਉਣ ਵਾਲਾ ਸਮਾਂ ਕੀ ਕਹਿੰਦਾ ਗਾ?
ਆਉਣ ਵਾਲਾ ਸਮਾਂ ਬੈਟਰ ਹੋਊਗਾ ਜੀ।
ਹੂੰ
ਬਹੁਤ ਸਾਰੀਆਂ ਜਿਵੇਂ ਹੁਣ ਪਹਿਲਾਂ ਵਾਲੇ ਆਰਟਿਸਟ ਜਿਹੜੇ, ਇੱਕ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ ਜੀ, ਹੁਣ ਜਦੋਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਤਾਂ ਸਾਰੀ ਜਨਤਾ ਅਵੇਅਰ ਹੁੰਦੀ ਹੈ। ਜਿਹੜੇ ਆਉਣ ਵਾਲੇ ਆਰਟਿਸਟ ਨੇ ਉਹਨਾਂ ਨੂੰ ਪਤਾ ਹੋਊਗਾ ਕਿ ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਮੈਨੂੰ ਤਰਸ ਆਉਂਦਾ ਉਹਨਾਂ ਆਰਟਿਸਟਾਂ 'ਤੇ ਜਿਹੜੇ ਹੁਣ ਤੋਂ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਬੋਲ ਹੀ ਨਹੀਂ ਪਾਏ, ਉਹਨਾਂ ਦੀ ਗੱਲ ਸਾਹਮਣੇ ਵੀ ਨਹੀਂ ਆ ਪਾਈ। ਹੁਣ ਸਾਡੀ ਗੱਲ ਸਾਹਮਣੇ ਹੀ ਸੋਸ਼ਲ ਮੀਡੀਆ ਕਰਕੇ ਆ ਗਈ। ਅਤੇ ਅੱਗੇ ਜਦੋਂ ਜਿਵੇਂ ਜਿਵੇਂ ਹੁਣ ਅਸੀਂ, ਮੈਂ ਤਾਂ ਹੁਣ ਪੱਕਾ ਹੀ ਕਰ ਲੂੰਗਾ, ਇੱਕ ਬੁੱਕ ਤਾਂ ਰਿਲੀਜ਼ ਕਰਾਉਣੀ ਓ ਕਰਾਉਣੀ ਹੈ, ਜਿਹਦੇ ਵਿੱਚ ਇਹ ਲਿਖਿਆ ਜਾਊਗਾ ਵੀ ਠੱਗੀਆਂ ਕਿਵੇਂ ਹੁੰਦੀਆਂ ਨੇ punjabi industry ਦੇ ਵਿੱਚ ਅਤੇ ਕਿਵੇਂ ਕਿਵੇਂ ਫਰੋਡ ਹੋ ਸਕਦੇ ਨੇ ਅਤੇ ਤੁਸੀਂ ਕਿਵੇਂ ਕਿਵੇਂ ਬਚ ਸਕਦੇ ਹੋ। ਉਹ ਛੋਟੀ ਕਿਤਾਬ ਰੱਖਾਂਗੇ ਤਾਂ ਕਿ ਜਿਹੜੇ ਆਉਣ ਵਾਲੇ ਆਰਟਿਸਟ ਨੇ ਉਹਨੂੰ ਪੜ੍ਹਨ ਅਤੇ ਆਪਣਾ ਸਾਵਧਾਨ ਹੋ ਕੇ ਆਉਣ।
ਅਫਸੋਸ ਹੋ ਰਿਹਾ ਕਿ ਗਰਾਊਂਡ ਲੈਵਲ ਤੋਂ ਉੱਠੇ ਤੇ ਅੱਜ ਐਡੇ ਮੁਕਾਮ ਤੇ ਪਹੁੰਚੇ ਹੋ ਤੇ ਤੁਹਾਡੇ ਨਾਲ ਐਡਾ ਵੱਡਾ ਧੋਖਾ ਹੋ ਗਿਆ?
ਅਫਸੋਸ ਨਹੀਂ ਕਹਿ ਸਕਦੇ ਜੀ ਕਿ ਇੱਕ ਮੈਂਟਲ ਡਿਸਟਰਬੈਂਸ ਹੁੰਦੀ ਹੈ ਥੋੜ੍ਹੀ ਜਿਹੀ ਕਿ ਯਾਰ ਆਪਣਾ ਧਿਆਨ ਨਹੀਂ ਲਾ ਪਾਉਂਦੇ ਆਪਣੀ ਕਲਾ 'ਤੇ।
ਹੂੰ
ਅਫਸੋਸ ਇਸ ਲਈ ਨਹੀਂ ਹੈਗਾ ਕਿਉਂਕਿ ਦਿਨ ਸਾਰੇ ਤਰ੍ਹਾਂ ਦੇ ਦੇਖੇ ਨੇ ਅਤੇ ਹਰ ਹਾਲਤ 'ਚ ਖੁਸ਼ ਰਹਿਣਾ ਆਉਂਦਾ।
ਹੂੰ
ਖੁਸ਼ ਰਹਿਣਾ ਆਉਣਾ ਚਾਹੀਦਾ, ਖੁਸ਼ ਰਹਿਣਾ ਵੀ ਇੱਕ ਕਲਾ ਹੁੰਦੀ ਹੈ, ਇਹ ਜ਼ਰੂਰੀ ਨਹੀਂ ਆਪਣੇ ਹਾਲਾਤਾਂ 'ਤੇ ਨਿਰਭਰ ਨਹੀਂ ਕਰਦੀ।
ਜਿਵੇਂ ਅੱਜ ਤੋਂ ਕੁਝ ਸਾਲ ਪਹਿਲਾਂ sidhu moosewala ਦਾ ਕਤਲ ਹੋ ਜਾਣਾ, ਉਸ ਤੋਂ ਬਾਅਦ ਇੰਡਸਟਰੀ ਦੇ ਵਿੱਚ ਫਿਰ ਇੱਕ ਜਿਹੜੀ ਕਿ ਚੁੱਪ ਛਾ ਜਾਣੀ, ਅੱਜ ਫੇਰ ਜਿਹੜਾ ਕਿ ਇੱਕ ਰੌਲਾ ਸਾਹਮਣੇ ਆਇਆ ਹੈਗਾ।
ਹੂੰ ਮੈਨੂੰ ਮੈਨੂੰ ਲੱਗਦਾ ਕਿ ਸਿੱਧੂ ਨੇ ਵੀ ਸ਼ਾਇਦ ਇਹਨਾਂ ਨਾਲ ਕੰਮ ਕਰਿਆ ਅਤੇ ਸਿੱਧੂ ਨੂੰ ਵੀ ਕਿਸੇ ਨੇ ਅਵੇਅਰ ਕਰਤਾ ਸੀ, ਉਹ ਤੋਂ ਬਾਅਦ ਇਹਨਾਂ ਨੇ ਉਹਨੇ ਇਹਨਾਂ ਨਾਲ ਕੰਮ ਨਹੀਂ ਕਰਿਆ ਸਕਾਈ ਡਿਜੀਟਲ ਨਾਲ।
ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੇ ਤੁਹਾਡਾ press confrence ਇੱਕ ਕਾਫੀ ਲੰਬੀ ਹੋਈ ਆ, ਉਸ ਤੋਂ ਬਾਅਦ ਤੁਸੀਂ ਹੁਣ ਕੀ ਚਾਹੁੰਦੇ ਹੋ ਕਿ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਉਸ ਤੋਂ ਅਗਲੀ ਤੁਹਾਡੀਆਂ ਮੰਗਾਂ ਕੀ ਨੇ?
ਮੇਰੀਆਂ ਮੰਗਾਂ ਬਸ ਕਲੀਅਰ ਨਹੀਂ ਨੇ ਜੀ, ਬਿਲਕੁਲ ਜਾਇਜ਼ ਮੰਗ ਹੈ ਕਿ ਜੋ ਮੇਰਾ ਹੱਕ ਬਣਦਾ ਮੈਨੂੰ ਦਿੱਤਵਾ ਦਵਾਇਆ ਜਾਵੇ, ਸ਼ੀਟਾਂ ਦੇਖੀਆਂ ਜਾਣ, ਕੈਲਕੂਲੇਟ ਕਰਿਆ ਜਾਵੇ ਸਾਰਾ ਪੈਸਾ, ਜੋ ਉਹਨਾਂ ਦਾ ਹੱਕ ਹੈ ਉਹਨਾਂ ਕੋਲ ਰਹਿਣ ਦਿੱਤਾ ਜਾਵੇ। ਅਤੇ ਜੋ ਮੈਂ ਇਹਨਾਂ ਜਦੋਂ ਇਹਨਾਂ ਨਾਲ ਕੰਮ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀਆਂ ਐਗਰੀਮੈਂਟ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕਿਆ ਅਤੇ ਮੈਂ ਅੱਗੇ ਕਿਸੇ ਹੋਰ ਡਿਸਟਰੀਬਿਊਟਰ ਨਾਲ, ਕੋਈ ਵਧੀਆ ਡਿਸਟਰੀਬਿਊਟਰ ਲੱਭ ਕੇ ਉਹਦੇ ਨਾਲ ਕੰਮ ਕਰਾਂ। ਅਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਦੋਂ ਕੋਈ ਛੋਟਾ ਆਰਟਿਸਟ ਹੋਵੇ, ਮੈਂ ਤਾਂ ਚਲੋ ਮੇਰਾ ਤਾਂ ਥੋੜ੍ਹਾ ਬਹੁਤ ਨਾਮ ਹੋ ਗਿਆ, ਤੁਹਾਡੀ ਕਿਰਪਾ ਜੀ ਜਾਂ ਲੋਕਾਂ ਦੀ ਕਿਰਪਾ ਮੇਰੇ 'ਤੇ, ਕਿ ਜਿਹੜੇ ਬੰਦਿਆਂ ਦਾ ਨਾਮ ਹੀ ਨਹੀਂ ਹੋਇਆ, ਜਾਂ ਫਿਰ ਇੱਕ ਆਰਟਿਸਟ ਦਾ ਮੈਨੂੰ ਮੈਸੇਜ ਆਇਆ ਕਿਸੇ ਦਾ, ਉਹਦਾ ਬਹੁਤ ਡੇਢ ਦੋ ਸਾਲ ਪਹਿਲਾਂ ਗਾਣਾ ਆਇਆ ਸੀ ਕੋਈ, ਉਹਨਾਂ ਦੇ ਕ੍ਰੈਡਿਟ ਨਹੀਂ ਦਿੱਤੇ ਜਾਂਦੇ, ਉਹਦਾ ਰਾਈਟਰ ਦਾ ਜਿਹੜੇ ਜਿਹੜੇ ਅੰਤਰੇ 'ਚ ਨਾਮ ਸੀ ਗੁੰਮਟੀ ਦਾ, ਉਹ ਅੰਤਰਾ ਹੀ ਕੱਟ ਦਿੱਤਾ ਜਾਂਦਾ ਵਿੱਚੋਂ ਤਾਂ ਕਿ ਇਹਦਾ ਨਾਮ ਨਾ ਹੋ ਸਕੇ, ਅਤੇ ਉਹਦਾ ਨਾਮ ਕ੍ਰੈਡਿਟ ਦੇ ਵਿੱਚ ਵੀ ਨਹੀਂ ਲਿਖਿਆ ਜਾਂਦਾ ਕਿ ਇਸ ਨੇ ਲਿਖਿਆ ਹੋਇਆ, ਉਹਦੀਆਂ ਰੋਇਲਟੀਆਂ ਖਾਈਆਂ ਜਾਂਦੀਆਂ ਨੇ। ਬਹੁਤ ਤਰ੍ਹਾਂ ਬਹੁਤ ਬਹੁਤ ਚੀਜ਼ਾਂ ਹੁੰਦੀਆਂ ਨੇ ਜੀ, ਸਾਰੀਆਂ ਸਾਨੂੰ ਯਾਦ ਵੀ ਨਹੀਂ ਰਹਿੰਦੀਆਂ, ਸਾਰੀਆਂ ਦੱਸ ਵੀ ਨਹੀਂ ਸਕਦੇ, ਕਿਉਂਕਿ ਸਾਡਾ ਮੇਰਾ ਇਹ ਪੇਸ਼ਾ ਵੀ ਨਹੀਂ ਹੈਗਾ ਕਿ ਮੈਂ ਇਸ ਚੀਜ਼ ਇਹਨਾਂ ਚੀਜ਼ਾਂ 'ਤੇ ਫਾਈਨਾਂਸ 'ਤੇ ਧਿਆਨ ਦੇਵਾਂ। ਮੇਰਾ ਪੇਸ਼ਾ ਤਾਂ ਸਿਰਫ ਲਿਖਣ ਗਾਉਣ ਦਾ ਹੈ। ਜਦੋਂ ਹੱਦੋਂ ਟੱਪ ਜਾਂਦਾ ਉੱਪਰ ਕੰਮ ਕਿ ਸਾਨੂੰ ਪਤਾ ਲੱਗਦਾ ਕਿ ਸਾਡਾ ਜੋ ਅਸੀਂ ਪੈਸਾ ਮਿਊਜ਼ਿਕ 'ਤੇ ਲਾ ਸਕਦੇ ਹਾਂ, ਲਾ ਹੀ ਨਹੀਂ ਪਾ ਰਹੇ। ਤਾਂ ਹੁਣ ਅਸੀਂ ਥੋੜ੍ਹਾ ਜਿਹਾ ਇੱਧਰ ਨੂੰ ਘੁਸਣ ਲੱਗੇ ਹਾਂ ਤਾਂ ਸਾਨੂੰ ਸ- ਬਹੁਤ ਸਾਰੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਜੀ।
ਲਾਸਟ ਸਵਾਲ ਆ, ਤੁਹਾਡੇ ਵੱਲੋਂ ਲੀਗਲ ਤੌਰ ਤੇ ਨੋਟਿਸ ਭੇਜੇ ਗਏ, ਉਹਨਾਂ ਦਾ ਕੋਈ ਜਵਾਬ ਆਇਆ?
ਨਹੀਂ, ਦੋ ਤਿੰਨ ਦੋ ਤਿੰਨ ਦਿਨ ਹੋ ਗਏ ਸ਼ਾਇਦ, ਅਤੇ ਅਸੀਂ ਲੀਗਲ ਨੋਟਿਸ ਭੇਜਿਆ ਹੋਇਆ ਉਹਨਾਂ ਦਾ। ਅੱਛਾ, ਸਕਾਈ ਵੱਲੋਂ, ਸਕਾਈ ਡਿਜੀਟਲ ਵੱਲੋਂ ਸਾਨੂੰ ਕੋਈ ਜਵਾਬ ਨਹੀਂ, ਉਹ ਉਹ ਤਾਂ ਦਸ ਪੰਦਰਾਂ ਦਿਨ ਹੋ ਚੁੱਕੇ ਨੇ ਲੀਗਲ ਨੋਟਿਸ ਨੂੰ। ਅਤੇ ਅਸੀਂ ਜਿਹੜਾ ਦਰਖਾਸਤ ਪਾਈ ਹੈ ਜਾਂ ਐਪਲੀਕੇਸ਼ਨ ਪਾਈ ਹੈ ਥਾਣੇ ਦੇ ਵਿੱਚ, ਉਹਦਾ ਸਾਨੂੰ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਡੀ ਗੌਰ ਕਰੀ ਜਾਊਗੀ।
ਜੀ, ਸ਼ੁਕਰੀਆ। ਤਾਂ ਅਸੀਂ ਇਸ ਵਕਤ kaka ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਇਸ ਗੱਲਬਾਤ ਦੇ ਤਹਿਤ ਜੋ ਵੀ ਸਾਹਮਣੇ ਆਇਆ ਉਹ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਪਹਿਲਾਂ ਸੁਨੰਦਾ ਸ਼ਰਮਾ ਵਰਸਸ pinki dhaliwal ਹੋਇਆ ਤੇ ਹੁਣ ਇਸ ਵਕਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ kaka ਵਰਸਸ ਗੁਰਕਰਨ ਧਾਲੀਵਾਲ, pinki dhaliwal ਦਾ ਨਾਮ ਹੈ ਜਿਹੜਾ ਉਹ ਸਾਹਮਣੇ ਆ ਰਿਹਾ। ਤੁਸੀਂ ਜੁੜੇ ਰਹਿਣਾ nirpakh post ਦੇ ਨਾਲ, ਲਗਾਤਾਰ ਇਸ ਖਬਰ ਤੇ ਬਣੇ ਰਹਾਂਗੇ।